ਸ਼ਲੋਕ ਮਹਲਾ ਪਹਿਲਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਅੰਗ ਚਾਰ ਸੌ ਪਚੱਤਰ ਤੇ ਸੁਭਾਈਮਾਨ ਆਸਾ ਰਾਗ ਦੀ ਆਖਰੀ ਚੌਵੀਵੀਂ ਪੌੜੀ ਦਾ ਵਿਚਾਰ ਪਹਿਲਾਂ ਆਪਾਂ ਕਰਦੇ ਹਾਂ। ਆਪੇ ਭਾਂਡੇ ਸਾਜੀਅਨ ਆਪੇ ਪੂਰਨ ਦੇ। ਉਹ ਮਾਲਕ ਆਪ ਹੀ ਤੇ ਸਾਨੂੰ ਸਾਜਦਾ ਹੈ, ਤੇ ਫਿਰ ਇਹ ਦੁੱਖ ਸੁੱਖ ਵਾਲਾ ਜਿਹੜਾ ਸਿਸਟਮ ਹੈ ਨਾ, ਉਹ ਵੀ ਉਹ ਆਪ ਹੀ ਦਿੰਦਾ ਹੈ, ਉਹ ਵੀ ਉਹ ਆਪ ਹੀ ਦਿੰਦਾ ਹੈ। ਇੱਕ ਨੀ ਦੁੱਧ ਸਮਾਈਐ, ਇੱਕ ਚੁੱਲ੍ਹੇ ਰਹਿਣ ਚੜੇ। ਦੁੱਧ ਸਮਾਈਣ ਦਾ ਮਤਲਬ ਹੈ ਜਿਹੜੇ ਬੜੇ ਆਰਾਮ ਦੀ ਜ਼ਿੰਦਗੀ ਜਿਉਂਦੇ ਆ, ਤੇ ਕਈ ਇਹ ਉਹੇ ਜਿਹੇ ਨੇ ਜਿਹੜੇ ਚੁੱਲ੍ਹੇ ਉੱਤੇ ਤਪਦੇ ਰਹਿੰਦੇ ਆ। ਜਾਣੀ ਕਈਆਂ ਨੂੰ ਸੋਹਣੇ ਪਦਾਰਥਾਂ ਦੇ ਸੁੱਖ ਮਿਲ ਜਾਂਦੇ ਆ ਤੇ ਕਈ ਸਾਰੀ ਉਮਰ ਕਸ਼ਟ ਹੀ ਸਹਾਰਦੇ ਰਹਿੰਦੇ ਆ। ਇੱਕ ਨਿਹਾਲੀ ਪੈ ਸਵਨ, ਇੱਕ ਉੱਪਰ ਰਹਿਣ ਖੜੇ। ਗੁਰੂ ਜੀ ਕਹਿੰਦੇ ਕਈ ਰੇਸ਼ਮੀ ਬਿਸਤਰਿਆਂ ਤੇ ਪੈਂਦੇ ਆ ਤੇ ਕਈ ਉਹਨਾਂ ਦੀ ਰਾਖੀ ਕਰਨ ਵਾਸਤੇ ਵਿਚਾਰੇ ਸਾਰੀ ਰਾਤ ਖਲੋਤੇ ਹੀ ਰਹਿੰਦੇ ਆ, ਖੜੇ ਰਹਿੰਦੇ ਆ, ਕਿਉਂਕਿ ਅੱਡੋ ਅੱਡੀ ਡਿਊਟੀਆਂ ਨੇ। ਤਿਨਾ ਸਵਾਰੇ ਨਾਨਕਾ ਜਿਨ ਕੋ ਨਦਰ ਕਰੇ। ਪਰ ਨਾਨਕ ਜੀ ਕਹਿ ਰਹੇ ਹੈ ਭਾਵੇਂ ਉਹ ਦੁੱਧ 'ਚ ਸਮਾਉਣ ਵਾਲਾ ਹੋਵੇ ਤੇ ਭਾਵੇਂ ਕਸ਼ਟ ਵਿੱਚ ਸਮਾਉਣ ਰਹਿਣ ਵਾਲਾ ਹੋਵੇ, ਤੇ ਭਾਵੇਂ ਉਹ ਨਿਹਾਲੀ ਤੇ ਸੌਣ ਵਾਲਾ ਹੋਵੇ ਤੇ ਭਾਵੇਂ ਉਹ ਉੱਤੇ ਰਾਖੀ ਤੇ ਖੜੇ ਹੋਣ ਵਾਲਾ ਹੋਵੇ, ਪਰ ਜਿਸ ਉੱਤੇ ਮਾਲਕ ਦੀ ਕਿਰਪਾ ਹੁੰਦੀ ਹੈ ਨਾ, ਜੀਵਨ ਉਹਦਾ ਬਦਲਦਾ ਹੈ। ਇੱਥੇ ਗੁਰੂ ਜੀ ਦਾ ਇਹ ਨਹੀਂ ਮਤਲਬ ਕਹਿਣ ਦਾ ਕਿ ਗੁਰੂ ਜੀ ਸਾਨੂੰ ਦੱਸ ਰਹੇ ਆ ਵੀ ਇਸ ਤਰ੍ਹਾਂ ਦੇ ਇੱਕ ਦੋ ਤਰ੍ਹਾਂ ਦੇ ਜੀਵ ਨੇ ਜਾਏ। ਗੁਰੂ ਜੀ ਦਾ ਦੱਸਣ ਦਾ ਮਕਸਦ ਕੀ ਹੈ ਕਿ ਭਾਵੇਂ ਉਹ ਨੇ ਜਿਹੜੇ ਦੁੱਖਾਂ ਵਿੱਚ ਨੇ ਤੇ ਭਾਵੇਂ ਉਹ ਜਿਹੜੇ ਸੁੱਖਾਂ ਦੀਆਂ ਮੌਜਾਂ ਮਾਣਦੇ ਆ, ਪਰ ਜੇ ਮਾਲਕ ਚੇਤੇ ਵਿੱਚ ਨਹੀਂ ਨਾ, ਦੋਨੇ ਖੁਆਰ ਨੇ। ਜੇ ਪਰਮਾਤਮਾ ਦੀ ਮਿਹਰ ਹੋਵੇ ਤੇ ਉਹ ਚੰਗੇ ਗੁਣ ਆਪਣੇ ਅੰਦਰ ਪੈਦਾ ਕਰ ਲੈਣ ਤੇ ਦੋਨੇ ਹੀ ਸਹੀ ਨੇ। ਇਹ ਕਹਿਣਾ ਚਾਹੁੰਦੇ ਗੁਰੂ ਜੀ ਇੱਥੇ। ਮਹਲਾ ਦੂਜਾ। ਆਪੇ ਸਾਜੇ ਕਰੇ ਆਪ, ਜਾਏ ਭੀ ਰਖੈ ਆਪ। ਗੁਰੂ ਜੀ ਕਹਿੰਦੇ ਇਸ ਸ੍ਰਿਸ਼ਟੀ ਨੂੰ ਪੈਦਾ ਵੀ ਉਹ ਆਪ ਕਰਦਾ ਹੈ ਤੇ ਇਸ ਨੂੰ ਸਜਾਉਂਦਾ ਵੀ ਉਹੀ ਹੈ ਤੇ ਸ੍ਰਿਸ਼ਟੀ ਦੀ ਸੰਭਾਲ ਵੀ ਉਹੀ ਕਰਦਾ ਹੈ। ਇਹਦਾ ਮਤਲਬ ਇੱਕ ਓੰਕਾਰ ਦੇ ਸਹੀ ਅਰਥ ਸਮਝੀਏ ਨਾ ਆਪਾਂ, ਉਹ ਸ੍ਰਿਸ਼ਟੀ ਨੂੰ ਆਪ ਹੀ ਬਣਾਉਂਦਾ ਹੈ ਆਪਣੇ ਵਿੱਚੋਂ। ਤਿਸ ਵਿੱਚ ਜੰਤ ਉਪਾਇ ਕੈ ਦੇਖੈ ਥਾਪ ਉਥਾਪ। ਤਿਸ ਵਿੱਚ ਫਿਰ ਇਸ ਸ੍ਰਿਸ਼ਟੀ ਵਿੱਚ ਉਹ ਅਨੇਕਾਂ ਤਰ੍ਹਾਂ ਦੇ ਜੀਵ ਥਾਪਦਾ ਤੇ ਉਥਾਪਦਾ ਤੇ ਫਿਰ ਉਹਨਾਂ ਦੀ ਸੰਭਾਲ ਵੀ ਕਰਦਾ।
ਟੋਟਲੀ ਸਮਰਪਣ। ਜਿਸ ਦਿਨ ਅਸੀਂ ਇਹ ਸਮਝ ਲਵਾਂਗੇ ਕਿ ਸਾਨੂੰ ਅਸੀਂ ਉਸ ਮਾਲਕ ਦੀ ਰਜ਼ਾ ਦੇ ਵਿੱਚ ਪੈਦਾ ਹੋਏ ਹਾਂ, ਹੁਕਮ ਵਿੱਚ ਬਣੇ ਹਾਂ, ਹੁਕਮ ਵਿੱਚ ਰਹਿ ਰਹੇ ਹਾਂ ਤੇ ਹੁਕਮ ਵਿੱਚ ਹੀ ਸਮਾ ਜਾਣਾ ਹੈ। ਕੁਛ ਆ ਨਹੀਂ ਰਿਹਾ, ਕੁਛ ਜਾ ਨਹੀਂ ਰਿਹਾ ਕਿਤੇ ਵੀ। ਕਿਤੋਂ ਕੋਈ ਚੀਜ਼ ਆ ਨਹੀਂ ਰਹੀ, ਕਿਤੇ ਕੋਈ ਚੀਜ਼ ਜਾ ਨਹੀਂ ਰਹੀ, ਨਾ ਕੋਈ ਮਰ ਰਿਹਾ ਤੇ ਨਾ ਕੋਈ ਪੈਦਾ ਹੋ ਰਿਹਾ। ਇਹ ਸਾਡਾ ਮੋਹ ਹੈ ਜਿਹੜਾ ਸਾਨੂੰ ਤੋੜਨਾ ਔਖਾ ਹੋ ਰਿਹਾ। ਕਿਸ ਨੂੰ ਕਹੀਏ ਨਾਨਕਾ ਸਭ ਕਿਛ ਆਪੇ ਆਪ। ਨਾਨਕ ਜੀ ਕਹਿੰਦੇ ਕਿਹਨੂੰ ਹੋਰ ਦੱਸੀਏ, ਹੋਰ ਕਿਹੜਾ ਦੱਸੀਏ, ਉਹ ਮਾਲਕ ਹੀ ਹੈ ਸਭ ਕੁਝ, ਉਹ ਆਪ ਹੀ ਹੈ। ਬਣਾਉਣ ਵਾਲਾ ਵੀ ਉਹ ਹੈ, ਢਾਉਣ ਵਾਲਾ ਵੀ ਉਹ ਹੈ, ਪਾਲਣ ਵਾਲਾ ਵੀ ਉਹ ਹੈ, ਹਰ ਸਮੇਂ ਸਾਡੇ ਨਾਲ ਉਹੀ ਹੈ। ਦੇਖੋ ਨਾ, ਜੇ ਅਸੀਂ ਥੋੜ੍ਹਾ ਜਿਹਾ ਗਹਿਰਾ ਵਿਚਾਰ ਕਰੀਏ, ਅਸੀਂ ਤੁਰ ਕਾਹਦੇ ਨਾਲ ਰਹੇ ਹਾਂ? ਕੋਈ ਸ਼ਕਤੀ ਹੈ ਨਾ। ਅਸੀਂ ਸੋਚ ਕਾਹਦੇ ਨਾਲ ਰਹੇ ਹਾਂ? ਕੋਈ ਸ਼ਕਤੀ ਹੈ ਨਾ। ਸਾਡਾ ਸਾਰਾ ਜੀਵਨ ਕਿਸੇ ਸ਼ਕਤੀ ਤੇ ਆਧਾਰ ਹੈ, ਆਧਾਰਿਤ ਹੈ ਨਾ। ਜੇ ਉਹ ਸ਼ਕਤੀ ਸਾਡੇ ਵਿੱਚ ਨਹੀਂ ਹੋਏਗੀ, ਇਹ ਜੀਵਨ ਬੇਕਾਰ ਹੋ ਜਾਏਗਾ, ਖਤਮ ਹੋ ਜਾਏਗਾ, ਇਹ ਮਿੱਟੀ ਬਣ ਜਾਏਗਾ। ਉਦੋਂ ਤੱਕ ਹੀ ਹੈ ਨਾ। ਇਹਦਾ ਮਤਲਬ ਇੱਕ ਅਕਾਲ ਪੁਰਖ ਵਾਹਿਗੁਰੂ ਦੀ ਸ਼ਕਤੀ ਸਾਡੇ ਅੰਦਰ ਵਰਤ ਰਹੀ ਹੈ। ਇਹਦਾ ਮਤਲਬ ਅਕਾਲ ਪੁਰਖ ਵਾਹਿਗੁਰੂ ਆਪ ਹੀ ਸਾਡੇ ਅੰਦਰ ਵਰਤ ਰਿਹਾ ਹੈ। ਬਸ ਇਸ ਨਾਲ ਜੁੜਨ ਦੀ ਲੋੜ ਹੈ, ਸਮਝਣ ਦੀ ਲੋੜ ਹੈ, ਇਸ ਨੂੰ ਵਿਚਾਰੀਏ। ਆਓ ਪੌੜੀ ਦਾ ਵਿਚਾਰ ਕਰਦੇ ਹਾਂ। ਆਸਾ ਰਾਗ ਦੀ ਆਖਰੀ ਪੌੜੀ ਹੈ। ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨਾ ਜਾਏ। ਉਸ ਮਾਲਕ ਦੀਆਂ ਵਡਿਆਈਆਂ ਦਾ ਸਾਰੀਆਂ ਦਾ ਜ਼ਿਕਰ ਨਹੀਂ ਕੀਤਾ ਜਾ ਸਕਦਾ, ਕਿੰਨੀਆਂ ਕੁ ਨੇ, ਤੇ ਇਹਦੇ ਬਾਰੇ ਕਹਿਣਾ ਕਿਹਾ ਨਹੀਂ ਜਾ ਸਕਦਾ। ਜੇ ਕੋਈ ਬੰਦਾ ਕਹਿੰਦਾ ਨਾ ਕਿ ਰੱਬ ਮੇਰੀ ਜੇਬ ਵਿੱਚ ਹੈ, ਮੈਂ ਉਸ ਨੂੰ ਜਾਣਦਾ, ਰੱਬ ਮੇਰੇ ਕੋਲ ਹੈ, ਇਹ ਗਲਤ ਹੈ, ਇਹ ਫਿਕਰਾ ਹੀ ਗਲਤ ਹੈ, ਇਹ ਇਹ ਪੰਕਤੀ ਗਲਤ ਹੈ। ਉਹ ਬਹੁਤ ਵੱਡਾ ਹੈ। ਅਸੀਂ ਉਸਦੇ ਕੁਛ ਗੁਣਾਂ ਨੂੰ ਅਪਣਾ ਸਕਦੇ ਹਾਂ ਆਪਣੇ ਜੀਵਨ ਵਿੱਚ, ਉਹਨਾਂ ਗੁਣਾਂ ਨੂੰ ਧਾਰਨ ਕਰੀਏ, ਜਿੰਨਾ ਹੁਕਮ ਸਾਨੂੰ ਸਮਝ ਆ ਜਾਏ ਉਹਦੇ ਮੁਤਾਬਕ ਤੁਰਨਾ ਕਰੀਏ। ਸੋ ਕਰਤਾ ਕਾਦਰ ਕਰੀਮ ਦੇ ਜੀਆਂ ਰਿਜ਼ਕ ਸੰਬਾਹੇ। ਉਹ ਮਾਲਕ ਜਿਹੜਾ ਸਾਨੂੰ ਬਣਾ ਰਿਹਾ, ਉਹ ਸਾਡੇ ਉੱਤੇ ਕਿਰਪਾਲੂ ਵੀ ਹੈ, ਦਿਆਲੂ ਵੀ ਹੈ, ਦਾਤਾ ਹੈਗਾ, ਉਹ ਸਾਨੂੰ ਸਾਰਾ ਕੁਝ ਦੇ ਰਿਹਾ ਹੈ। ਜੀਆਂ ਰਿਜ਼ਕ ਸੰਬਾਹੇ, ਸਾਨੂੰ ਜੀਆਂ ਨੂੰ ਰਿਜ਼ਕ ਵੀ ਉਹ ਦੇ ਰਿਹਾ ਹੈ।
ਵਾਹਿਗੁਰੂ।
ਹੁਣ ਦੇਖੋ, ਕਈ ਮੇਰੇ ਵਿੱਚੋਂ ਸੋਚਣਗੇ ਸਾਡੇ ਵਿੱਚੋਂ ਕਿ ਇਹ ਰਿਜ਼ਕ ਤਾਂ ਅਸੀਂ ਆਪ ਪੈਦਾ ਕਰ ਰਹੇ ਹਾਂ, ਜੇ ਇਹ ਸਾਧਨ ਨਾ ਦਿੱਤੇ ਹੁੰਦੇ ਭਲਾ, ਜੇ ਧਰਤੀ ਐਸੀ ਪਥਰੀਲੀ ਧਰਤੀ ਹੈ ਜਿੱਥੇ, ਉੱਥੇ ਖੇਤੀ ਕਿਵੇਂ ਹੋਈ?
ਉੱਥੇ ਤੇ ਖੇਤੀ ਨਹੀਂ ਹੁੰਦੀ। ਗਹਿਰੇ ਸਮੁੰਦਰਾਂ ਦੇ ਵਿੱਚ ਜਿਹੜੇ ਜੀਵ ਰਹਿੰਦੇ ਐ, ਗੁਰੂ ਜੀ ਕਹਿੰਦੇ ਜਿੱਥੇ ਕੋਈ ਨਾ ਕਰਿਆਨੇ ਦੀ ਦੁਕਾਨ ਹੈ, ਨਾ ਜਿੱਥੇ ਕਿਸੇ ਤਰ੍ਹਾਂ ਦੀ ਕੋਈ ਵਪਾਰ ਨਹੀਂ ਚੱਲਦਾ ਉਸ ਸਮੁੰਦਰ ਦੇ ਵਿੱਚ, ਉੱਥੇ ਫਿਰ ਜੀਵ ਕੀ ਖਾਂਦੇ?
ਵਾਹਿਗੁਰੂ।
ਉਹਨਾਂ ਨੂੰ ਵੀ ਰਿਜ਼ਕ ਦੇ ਰੱਖਿਆ ਉਹਨੇ। ਰੋਜ਼ ਸ਼ਾਮ ਦੀ ਬਾਣੀ ਪੜ੍ਹਦੇ ਹਾਂ ਤੇ ਪੰਕਤੀ ਆਉਂਦੀ ਹੈ, ਸੈਲ ਪੱਥਰ ਮੇ ਜੰਤ ਉਪਾਏ ਤਾ ਕਾ ਰਿਜ਼ਕ ਆਗੇ ਕਰ ਧਰਿਆ। ਆਗੇ ਦਾ ਮਤਲਬ ਪਹਿਲਾਂ ਹੀ। ਹੋਰ ਉਦਾਹਰਨ ਦੇਵਾਂ ਇੱਕ, ਕੱਛੂ ਕੁੰਮੀ ਹੈ ਜਿਹੜੀ, ਉਹ ਆਪਣੇ ਆਂਡੇ ਬਾਹਰ ਬਰੇਤੀ ਵਿੱਚ ਦਿੰਦੀ ਹੈ ਤੇ ਉਹਨਾਂ ਆਂਡਿਆਂ ਨੂੰ ਛੱਡ ਕੇ ਪਾਣੀ ਵਿੱਚ ਚਲੀ ਜਾਂਦੀ,
ਵਾਹਿਗੁਰੂ।
ਬਿਲਕੁਲ ਨਹੀਂ ਪਾਲਦੀ ਆਪਣੇ ਬੱਚਿਆਂ ਨੂੰ। ਕਾਰਨ ਕੀ ਹੈ? ਉਸ ਮਾਲਕ ਨੇ ਐਸਾ ਸਿਸਟਮ ਦਿੱਤਾ ਉਸ ਦੇ ਆਂਡੇ ਵਿੱਚ, ਅੱਧੇ ਆਂਡੇ ਵਿੱਚੋਂ ਬੱਚਾ ਪੈਦਾ ਹੁੰਦਾ ਹੈ, ਅੱਧਾ ਆਂਡਾ ਬਚਿਆ ਹੋਇਆ ਉਸ ਬੱਚੇ ਦੀ ਖੁਰਾਕ ਹੈ। ਬੱਚਾ ਪੈਦਾ ਹੁੰਦਾ ਨਾ, ਜਦੋਂ ਬਣਦਾ ਹੈ, ਆਂਡੇ ਤੋਂ ਬਾਹਰ ਆਉਂਦਾ ਹੈ, ਉਹਦੀ ਖੁਰਾਕ ਉਹਦੇ ਕੋਲ ਹੀ ਪਈ ਹੁੰਦੀ ਹੈ। ਜਿਉਂ-ਜਿਉਂ ਸਾਇੰਸ ਦੀਆਂ ਗੱਲਾਂ ਪੜ੍ਹਾਂਗੇ, ਸਮਝਾਂਗੇ, ਬਾਹਰੋਂ ਵੀ ਗਿਆਨ ਲਵਾਂਗੇ, ਗੁਰੂ ਸਾਹਿਬ ਜੀ ਦੀ ਬਾਣੀ ਸੌਖੀ ਸੌਖੀ ਲੱਗਣ ਲੱਗ ਜੂ। ਸੈਲ ਪੱਥਰ ਮੇ ਜੰਤ ਉਪਾਏ ਤਾ ਕਾ ਰਿਜ਼ਕ ਆਗੇ ਕਰ ਧਰਿਆ। ਆਗੇ ਦਾ ਮਤਲਬ ਹੈ ਪਹਿਲਾਂ ਹੀ, ਪਹਿਲਾਂ ਹੀ ਉੱਥੇ ਪਿਆ ਹੈਗਾ। ਉਹ ਮਾਲਕ ਸਾਨੂੰ ਬਣਾ ਵੀ ਰਿਹਾ ਹੈ, ਸਾਨੂੰ ਉਸਨੇ ਰਿਜ਼ਕ ਪੈਦਾ ਕਰਨ ਦਾ ਸਾਧਨ ਦੇ ਰੱਖਿਆ ਹੈ ਤੇ ਅਸੀਂ ਉਸ ਤੋਂ ਰਿਜ਼ਕ ਪੈਦਾ ਕਰ ਰਹੇ ਹਾਂ। ਸਾਈ ਕਾਰ ਕਮਾਵਣੀ ਧੁਰ ਛੋਡੀ ਤਿਨੈ ਪਾਏ, ਤੇਰ ਧੁਰ ਛੋਡੀ ਤਿਨੈ ਪਾਏ। ਉਹ ਹੁਕਮ ਜਿਹੜਾ ਉਸ ਮਾਲਕ ਨੇ ਸਾਨੂੰ ਬਣਾਉਣ ਵਾਲੇ ਵੇਲੇ ਧੁਰ ਤੋਂ ਹੀ ਪਾਇਆ, ਜਿਸ ਹੁਕਮ ਦੇ ਵਿੱਚ, ਜਿਸ ਨਿਯਮ ਦੇ ਵਿੱਚ, ਕੁਦਰਤੀ ਨਿਯਮ ਵਿੱਚ ਅਸੀਂ ਬਣੇ ਆ, ਸਾਨੂੰ ਉਹੀ ਕਾਰ ਕਮਾਉਣੀ ਚਾਹੀਦੀ ਹੈ, ਸਾਨੂੰ ਉਸ ਮੁਤਾਬਕ ਆਪਣਾ ਜੀਵਨ ਢਾਲਣਾ ਚਾਹੀਦਾ ਹੈ। ਤੇ ਫਿਰ ਗੱਲ ਕਿੱਥੇ ਪਹੁੰਚ ਗਈ? ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਉਸ ਮਾਲਕ ਦੇ ਹੁਕਮ ਨੂੰ ਮੰਨ ਲੈਣ ਵਿੱਚ ਹੀ ਸਭ ਕੁਝ ਹੈ। ਨਾਨਕ ਏਕੀ ਬਾਹਰੀ ਹੋਰ ਦੂਜੀ ਨਾਹੀ ਜਾਏ। ਏਕੀ ਬਾਹਰੀ, ਇੱਕ ਥਾਂ ਤੋਂ ਬਿਨਾਂ, ਯਾਨੀ ਪ੍ਰਭੂ ਦੀ ਯਾਦ ਤੋਂ ਬਿਨਾਂ, ਪ੍ਰਭੂ ਦੇ ਵਿੱਚ ਟਿਕਿਆਂ ਤੋਂ ਬਿਨਾਂ ਹੋਰ ਕੋਈ ਕਿਤੇ ਟਿਕਾ ਨਹੀਂ ਹੈ। ਜਦੋਂ ਇੱਕ ਨਿਯਮ ਵਿੱਚ, ਬੱਝਵੇਂ ਵਿੱਚ ਸਾਨੂੰ ਉਸ ਮਾਲਕ ਨੇ ਭੇਜਿਆ, ਇਸ ਬੱਝਵੇਂ ਨਿਯਮ ਵਿੱਚ ਅਸੀਂ ਚੱਲ ਰਹੇ ਹਾਂ, ਤੇ ਫਿਰ ਉਸ ਤੋਂ ਸਿਵਾਏ ਸਾਡਾ ਕੋਈ ਹੋਰ ਰਾਹ ਨਹੀਂ ਹੈ। ਸੋ ਕਰੈ ਜੈ ਤਿਸੈ ਰਜਾਏ ਸੁਧ ਗੁਰੂ ਜੀ ਕਹਿੰਦੇ ਜੋ ਉਹਦੀ ਰਜ਼ਾ ਹੈ ਨਾ, ਉਹ ਚੱਲ ਰਹੀ ਹੈ, ਉਹ ਸਿਸਟਮ ਆ ਜਿਹੜਾ ਉਹਦਾ ਚੱਲ ਰਿਹਾ ਹੈ। ਹੁਣ ਹੁਕਮ ਰਜਾਈ ਚੱਲਣਾ, ਇੱਥੋਂ ਤੱਕ ਗੁਰੂ ਜੀ ਆਪਾਂ ਨੂੰ ਲੈ ਗਏ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਲਿਖਿਆ ਨਾਲ ਕੀ ਹੈ? ਉਹ ਸਿਸਟਮ ਜਿਸ ਵਿੱਚ ਇਸ ਸਾਰੀ ਸ੍ਰਿਸ਼ਟੀ ਨੂੰ ਉਹ ਮਾਲਕ ਸਾਜਦਾ ਹੈ, ਸੰਭਾਲਦਾ ਹੈ ਤੇ ਫਿਰ ਇਸ ਨੂੰ ਸਮਾਪਤ ਕਰ ਦਿੰਦਾ ਹੈ, ਇਹਦੇ ਵਿੱਚ ਆਪਣੇ ਵਿੱਚ ਫੇਰ ਮਿਲਾ ਲੈਂਦਾ ਹੈ। ਇਹ ਸਿਸਟਮ, ਇਹ ਰਜਾ, ਇਹ ਕਾਨੂੰਨ, ਇਹ ਹੁਕਮ ਜਿਸ ਵਿੱਚ ਸਾਰੀ ਸ੍ਰਿਸ਼ਟੀ ਹੈ, ਉਹਦੀ ਰਜਾ ਵਿੱਚ ਤੁਰਿਆਂ ਹੀ ਅਸੀਂ ਉਸ ਮਾਲਕ ਦੇ ਦਰ ਤੇ ਪ੍ਰਵਾਨ ਹੋ ਸਕਦੇ ਹਾਂ, ਸਚਿਆਰ ਹੋ ਸਕਦੇ ਹਾਂ, ਸੱਚ ਦਾ ਰੂਪ ਹੋ ਸਕਦੇ ਹਾਂ। ਸੋ ਆਪਾਂ ਆਪ ਬਾਣੀ ਪੜ੍ਹੀਏ, ਆਪਣੀ ਖਾਤਰ ਪੜ੍ਹੀਏ। ਇਸ ਵਿਚਾਰ ਦੇ ਨਾਲ ਹੀ ਆਸਾ ਰਾਗ ਦੀ ਵਾਰ ਦਾ ਵਿਚਾਰ ਹੈ ਜੋ ਉਹ ਸੰਪੂਰਨ ਹੁੰਦਾ ਹੈ। ਅੱਗੇ ਆਪਾਂ ਲੜੀਵਾਰ ਵਿਆਖਿਆ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਲਗਾਤਾਰ ਆਪਾਂ ਕਰਦੇ ਹਾਂ।